ਵੀ ਉਹ ਤੇ ਬਥੇਰਾ ਬਕਾਉਂਦੀਆਂ ਸੀ, ਪਰ ਮੈਂ ਇੱਕੋ ਗੱਲ ਹੀ ਕਹੀ, ਮੈਂ ਕਿਹਾ ਵੀ ਉਹ ਮੈਨੂੰ ਕੰਮ ਤੋਂ ਬੜਾ ਤੰਗ ਕਰਦੀ ਸੀ।
ਹੂੰ।
ਮੈਂ ਨਹੀਂ ਦੱਸਿਆ ਵੀ ਅਸੀਂ ਦਾਜ ਮੰਗਿਆ ਸੀ ਉਹਦੇ ਕੋਲੋਂ, ਤਾਂ ਹੀ ਉਹਨਾਂ ਨੇ ਛੱਡ ਦਿੱਤਾ, ਨਹੀਂ ਤੇ ਕਿੱਥੋਂ ਆਉਣ ਦੇਣਾ ਸੀ ਉਹਨਾਂ ਨੇ।
ਉਹ ਰਾਤੀ ਗਵਾਂਢੀ ਵੀ ਆਏ ਸੀ ਨਾ ਮੇਰੇ ਵੱਲ, ਰੋਟੀ ਪਾਣੀ ਡੇ ਪੁੱਛਣ ਵੀ ਖਾਦਾ ਵਾ ਕਿ ਨਹੀਂ ਖਾਦਾ, ਤੇ ਨਾਲੇ ਪੁੱਛਦੇ ਸੀ, ਕੀ ਗੱਲ ਹੋਈ ਆ।
ਵੇ ਤੂੰ ਨਹੀਂ ਉਹਨਾਂ ਕੋਲ ਰੋਟੀ ਪਾਣੀ ਖਾਣਾ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਬੰਦੇ ਕੋਲ ਗਲਤੀ ਹੁੰਦੀ ਹੈ ਨਾ, ਜੇ ਉਹਦੇ ਕੋਲ ਗਲਤੀ ਹੋ ਹੀ ਗਈ ਆ, ਤੁਹਾਨੂੰ ਭੰਡੀ ਜਾਣਾ ਹੁਣ ਵਾਰ-ਵਾਰ।
ਮੈਂ ਤੇ ਕਹਿੰਨੀ ਆ ਰੱਬ ਇਹਨੂੰ ਵੀ ਧੀ ਦਿੰਦਾ।
ਨਹੀਂ, ਐਡੀ ਵੀ ਕਿਹੜੀ ਗੱਲ ਹੋ ਗਈ ਸੀ, ਸਾਰਿਆਂ ਦੇ ਘਰਾਂ 'ਚ ਹੁੰਦੀਆਂ ਵਾ, ਪਰ ਇਹ ਆ ਵੀ ਲੋਕੀ ਆਪਣੇ ਢੱਕਣ ਢੱਕ ਲੈਂਦੇ ਆ ਤੇ ਦੂਜਿਆਂ ਦੀ ਜਿਹੜੀ ਆ ਨਾ ਉਹ ਅਸਮਾਨੇ ਚਾੜ ਦਿੰਦੇ ਆ। ਫਰਕ ਬਸ ਇੰਨਾ ਕੀ ਆ।
ਚਾਚੀ, ਕੋਈ ਗੱਲ ਹੋਈ ਹੋਊਗੀ ਤਾਂ ਹੀ ਪੁਲਿਸ ਨੇ ਖੜਿਆ ਵਾ। ਉਹਨਾਂ ਨੂੰ ਕੀ ਲੋੜ ਹੀ ਤੁਹਾਨੂੰ ਖੜਨ ਦੀ?